ਕੁਝ ਚੀਜ਼ਾਂ ਦੇਖ ਕੇ ਮਨ ਉਚਾਟ ਵੀ ਹੁੰਦਾ ਹੈ ਕਿ ਅਸੀਂ ਜਦੋਂ ਵਿਆਹ ਸ਼ਾਦੀ ਕਰਦੇ ਹਾਂ, ਕੋਈ ਕਲਾਕਾਰ ਲਾਉਣੇ ਆ, ਉੱਥੇ ਕਾਹਲੀ ਨਹੀਂ ਕਰਦੇ, ਆਖੋ ਸਤਨਾਮ। ਪਰ ਇਸ ਤਰ੍ਹਾਂ ਜਦੋਂ ਸਟੇਜਾਂ ਤੇ ਪਹਿਰਾ ਹੁੰਦਾ ਨਾ, ਹੁਣ ਇਤਿਹਾਸ ਬੜਾ ਪਿਆਰਾ ਸੀ ਤੇ ਭਾਈ ਸਾਹਿਬ ਵਿਚਾਰੇ ਨਾ ਮੇਰੇ ਖਿਆਲ 8-9 ਵਾਰੀ ਘੜੀ ਵੇਖਦੇ ਰਹੇ। ਤੇ ਸੁਰਤ ਜਿਹੜੀ ਹੁੰਦੀ ਹੈ ਨਾ, ਇਹ ਜਿੰਨਾ ਚਿਰ ਇਕਾਗਰ ਨਹੀਂ ਹੁੰਦੀ ਪੱਲੇ ਨਹੀਂ ਪੈਂਦਾ, ਕਿਉਂਕਿ ਸੁਣਾਉਣ ਵਾਲਾ ਟਿਕਾਊ ਚ ਹੋਊ ਤੇ ਤੁਹਾਨੂੰ ਕੁਝ ਮਿਲੂ। ਇਸ ਤਰ੍ਹਾਂ ਕੋਈ ਮਹਾਰਾਜ ਦੀਆਂ ਮੌਜਾਂ ਇੱਥੇ ਨਹੀਂ, ਤਕਰੀਬਨ ਹੀ ਸਟੇਜਾਂ ਤੇ ਰਹਿੰਦੇ ਆ। ਮਹਾਰਾਜ ਦੀ ਵੈਸੇ ਬਾਣੀ ਕਹਿੰਦੀ ਵੀ ਬਚਨ ਕਰੇ ਸੋ ਖਿਸਕ ਜਾਏ, ਸੋਈ ਨਰ ਕੱਚਾ। ਬਚਨ ਪਾਲਿਆ ਕਰੀਏ, ਸਮੇਂ ਦੀ ਕਦਰ ਕਰੀਏ। ਮੈਂ ਵਿਦੇਸ਼ ਵੀ ਰਿਹਾ ਏ, ਵੇਖ ਲਓ ਅੱਜ ਆਪਾਂ ਸਮੇਂ ਦੀ ਕਦਰ ਨਹੀਂ ਕਰਦੇ, ਖਾਸ ਕਰਕੇ ਗੁਰੂ ਘਰ ਲਈ, ਤਾਂ ਪਿੱਛੇ ਗਏ। ਤੁਹਾਡੀ ਫਲਾਈਟ 12:10 ਤੇ ਆ ਨਾ, ਓਨੇ ਤੇ ਉੱਡ ਜਾਣੀ। ਤੁਸੀਂ ਲੇਟ ਹੋ ਗਏ ਤੇ ਰਹਿ ਜਾਓਗੇ, 1.5 ਲੱਖ ਤੁਹਾਡਾ ਗਿਆ। ਪਰ ਜਦੋਂ ਅੱਜ ਗੁਰਮਤਿ ਦੀ ਗੱਲ ਆਉਂਦੀ ਹੈ ਨਾ, ਉਦੋਂ ਨਾ ਤੇ ਅਸੀਂ ਗੁਰਬਾਣੀ ਸੁਣਦੇ ਹਾਂ, ਨਾ ਸੁਖਮਨੀ ਸਾਹਿਬ ਦਾ ਪਾਠ ਸੁਣਦੇ, ਨਾ ਕਥਾ ਕੀਰਤਨ। ਅਸੀਂ ਆਉਣੇ ਲੇਟ ਲੇਟ ਲੇਟ। ਇਹ ਪਹਿਰਾ ਤਕੜੇ ਹੋ ਕੇ ਕਰੀਏ, ਕਿਉਂਕਿ ਅੱਜ ਬੜੀ ਲੋੜ ਆ ਤੇ ਬੜਾ ਪਿਆਰ ਆਪ ਸੰਗਤਾਂ ਦਾ ਹੈ। ਗੁਰਮੁਖ ਗ੍ਰਹਿ ਵਿਖੇ ਲਗਾਏ, ਬੜਾ ਪਿਆਰ ਦਿੱਤਾ, ਆਖੋ ਸਤਨਾਮ। ਗੁਰੂ ਪਾਤਸ਼ਾਹ ਕਿਰਪਾ ਕਰਨ। ਵੱਡੇ ਦੀਆਂ ਵਡਿਆਈਆਂ ਨੇ, ਬੜੇ ਪਿਆਰ ਦੇ ਨਾਲ ਬਰੀਕੀ ਨਾਲ ਵਿਚਾਰਨ ਵਾਲੀ ਗੱਲ ਹੈ ਕਿ ਸਾਡੇ ਬਾਪੂ ਨੇ ਗੈਰਾਂ ਦਾ ਧਰਮ ਬਚਾਇਆ। ਅੱਜ ਵੇਖੋ ਆਪਣਾ ਧਰਮ ਕਿੱਥੇ ਆ। ਜਿਹੜੇ ਗੈਰਾਂ ਦਾ ਧਰਮ ਬਚਾਉਂਦੇ ਸੀ, ਅੱਜ ਉਹਨਾਂ ਦੇ ਘਰ ਚੋਂ ਧਰਮ ਨਿਕਲ ਗਿਆ ਜੀ। ਪਲੀਜ਼, ਮੈਂ ਤੁਹਾਡਾ ਬੱਚਾ, ਮੇਰਾ ਨਿਵੇਕਲਾ ਢੰਗ ਹੈ, ਤੁਸੀਂ ਪਿਆਰ ਕਰਦੇ ਹੋ, ਪਿਆਰ ਦੀਆਂ ਖੇਡਾਂ ਹੈ। ਪਹਿਰਾ ਹੁੰਦਾ ਸਰੀਰਾਂ ਦਾ, ਤੁਹਾਡੇ ਵਾਂਗੂ ਹੈ, ਤੁਹਾਨੂੰ ਪਤਾ ਖਾਣਾ ਪੀਣਾ ਜ਼ਹਿਰ ਹੈ। ਅੱਜ ਚੰਡੀਗੜ੍ਹ ਸੀ 4 ਘੰਟੇ, ਉਹ ਫਿਰ ਇੱਧਰ ਨੂੰ 6, ਹੁਣ ਫਿਰ 4, ਸਾਨੂੰ 1 ਵੱਜ ਜਾਣਾ। ਸੋ ਰੋਜ਼ ਦਾ ਇਦਾਂ ਹੀ ਆ ਪਹਿਰਾ। ਤੋ ਵਕਤ ਆਪ ਜੀ ਦਾ ਪਿਆਰ, ਵੈਸੇ ਸਮਾਂ ਆਪਣਾ ਜਿਹੜਾ ਦੱਸਿਆ 7 ਤੋਂ 8 ਸੀ, ਆਖੋ ਸਤਨਾਮ। ਤੇ ਗੁਰੂ ਪਾਤਸ਼ਾਹ ਦੀ ਹੁਕਮ ਹੈ, ਉਹਦਾ ਜਸ ਹੋ ਰਿਹਾ। ਸੋ ਖੈਰ ਆਪਾਂ ਹੁਣ ਜਿੱਥੇ ਭਾਈ ਸਾਹਿਬ ਨੇ ਲੜੀ ਛੱਡੀ ਆ, ਵੈਸੇ ਨਾ ਸਾਡੇ ਬਾਪੂ ਜੀ ਦੀ ਮੈਨੂੰ ਯਾਦ ਆਉਂਦੀ ਹੁੰਦੀ, ਗਿਆਨੀ ਜਸਵੰਤ ਸਿੰਘ। ਇੱਕ ਵਾਰ ਅਸੀਂ ਉਹਨਾਂ ਨੂੰ ਸੱਦਿਆ ਤੇ 15 ਮਿੰਟ ਉੱਤੇ ਹੋ ਗਏ ਤੇ ਉੱਠ ਕੇ ਚਲੇ ਗਏ। ਸਾਰੇ ਪ੍ਰਬੰਧਕ ਮਗਰ, ਬਾਬਾ ਜੀ ਕਹਿੰਦੇ ਜਿਹੜਾ ਵਕਤ ਦੀ ਕਦਰ ਨਹੀਂ ਕਰਦਾ, ਵਕਤ ਉਹਦੀ ਨਹੀਂ ਕਰਦਾ। ਬੋਲੋ ਸਤਨਾਮ ਸ੍ਰੀ। ਸੋ ਆਪਾਂ ਨਿੱਕੇ ਬੱਚੇ ਆ, ਸੰਗਤ ਰੱਬ ਰੂਪ ਹੈ ਤੇ ਅੱਜ ਤਕੜੇ ਹੋਈਏ, ਆਪਣਾ ਧਰਮ ਬਚਾਈਏ। ਹੁਣ ਇੱਕ ਬੇਨਤੀ ਸੰਗਿਓ ਨਾ, ਵੈਸੇ ਗੱਲ ਹੈ ਦਿਲ ਦੀਆਂ ਗੱਲਾਂ, ਉੱਚਾ ਹੱਥ ਚੁੱਕਿਓ, ਤੁਹਾਡੇ ਵਿੱਚੋਂ ਇਸ ਤਰ੍ਹਾਂ ਕਰਕੇ ਉੱਪਰ ਬਾਂਹ ਕਰਿਓ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ। ਝੂਠ ਨਾ ਮਾਰਿਓ ਮਰਦੀ ਹਜ਼ੂਰੀ 'ਚ। 1 2 3 4। ਵੇਖੋ ਵੇਖੀ ਨਾ ਕਰ ਦਿਓ, ਸਜ਼ਾ ਮਿਲਣੀ ਜੇ। ਹੁਣ ਉਹ ਹੱਥ ਉੱਚਾ ਕਰਿਓ ਜਿਹੜੇ ਰੋਜ਼ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਆ। ਬੋਲੋ ਸਤਨਾਮ। ਸੋ ਗੁਰਮੁਖੋ, ਇਹ ਪਤਾ ਮੈਂ ਤੁਹਾਡੀ ਇੰਟਰਵਿਊ ਨਹੀਂ ਲਈ, ਇਹ ਨਿਸ਼ਾਨੀ ਹੈ। ਗੈਰਾਂ ਦੇ ਸੋਹਲੇ ਗਾਉਂਦੇ ਆ ਆਪਾਂ, ਬੜੇ ਲੇਟ ਹੋ ਚੁੱਕੇ ਆ, ਬਹੁਤ ਲੇਟ ਆ ਆਪਾਂ। ਪ੍ਰਚਾਰ ਬਹੁਤ ਹੋ ਰਿਹਾ ਪੋਸਟਰਾਂ ਤੇ, ਆਖੋ ਵਾਹਿਗੁਰੂ। ਪ੍ਰਚਾਰਕ ਵੀ ਕਹਿ ਰਿਹਾ, ਕੋਈ ਕਹਿੰਦਾ ਮੈਂ 7 ਲੱਖ ਨੂੰ ਅੰਮ੍ਰਿਤ ਛਕਾਤਾ, ਕੋਈ ਕਹਿੰਦਾ 6 ਨੂੰ। ਗਏ ਕਿੱਥੇ? ਸੋ ਅੱਜ ਬੜੀ ਗੰਭੀਰਤਾ, ਬੜੀ ਡੂੰਘੀ ਸੋਚ ਨਾਲ ਆਪਾਂ ਬੱਚੇ, ਚਲੋ ਰੱਬ ਨਹੀਂ, ਪਰ ਮੈਂ ਤਾਂ ਜਿੰਨੀਆਂ ਵੀ ਸਟੇਜਾਂ ਤੇ ਗਿਆ, ਮੈਂ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਸੀਂ ਗੈਰਾਂ ਦਾ ਧਰਮ ਬਚਾਤਾ, ਕਿਤੇ ਕਿਰਪਾ ਕਰ ਦਿਓ, ਸਾਡੇ ਲਈ ਵੀ ਨਜ਼ਰ ਕਰੋ। ਸਾਡੇ ਘਰ ਚੋਂ ਚੁੰਨੀ ਜਾ ਰਹੀ ਹੈ, ਪੱਗ ਜਾ ਰਹੀ ਹੈ, ਫੈਸ਼ਨ ਪ੍ਰਸਤ ਹੋ ਗਏ ਆ। ਬੱਚਿਆਂ ਨੂੰ BA MA M.Com ਦੀ ਪੜ੍ਹਾਈ ਤਾਂ ਕਰਾਈ, ਪਰ ਗੁਰਬਾਣੀ ਦੀ ਸੰਥਿਆ ਨਹੀਂ ਕਰਾਈ। ਤੇ ਇਸ ਤਰ੍ਹਾਂ ਜਿੰਨਾ ਮਰਜ਼ੀ ਪ੍ਰਚਾਰ ਕਰ ਲਈਏ, ਅਸਰ ਨਹੀਂ ਜੀ ਹੁੰਦਾ, ਮਾਫ ਕਰਿਓ। ਜਦੋਂ ਆਪਾਂ ਘਰ ਤੋਂ ਸ਼ੁਰੂ ਕਰਾਂਗੇ ਨਾ, ਫਿਰ ਵੇਖਿਓ ਆਨੰਦ। ਮੈਨੂੰ ਭਾਈ ਸਾਹਿਬ ਹੁਣੇ ਹੱਸ ਰਹੇ ਸੀ, ਕਹਿੰਦੇ ਵੀ ਤੁਹਾਡੀ ਕਥਾ ਸੁਣੀ ਵੀ ਤੁਸੀਂ ਇਦਾਂ ਵਚਨ ਕੀਤਾ ਵੀ ਕੋਈ ਸਿੰਘ ਨੂੰ ਕਿਹਾ ਵੀ ਅੰਮ੍ਰਿਤ ਛਕੋ, ਉਹ ਕਹਿੰਦਾ ਬਾਬਾ ਜੀ ਜਿੰਨਾ ਛਕੇ ਆ ਉਹਨਾਂ ਕਿਹੜਾ ਵੀ ਉਹਦਾ ਸ਼ਬਦ ਸੀ, ਕਿਹੜਾ ਰੰਗ ਲਾਏ ਆ, ਵੀ ਆਪਾਂ ਇਦਾਂ ਹੀ ਠੀਕ ਆ, ਬੰਦੇ ਦਾ ਅੰਦਰ ਸਾਫ਼ ਚਾਹੀਦਾ। ਤੇ ਮੈਂ ਉਹਨੂੰ ਕਿਹਾ ਵੀ ਭਾਈ ਤੇਰੀ ਮਾਂ ਜੀਂਦੀ ਆ? ਕਹਿੰਦਾ ਜੀਂਦੀ ਆ। ਮੈਂ ਕਿਹਾ ਉਹਨੂੰ ਫੋਨ ਲਾ ਕੇ ਮੈਨੂੰ ਫੜਾ, ਆਖੋ ਸਤਿਨਾਮ। ਜਦੋਂ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਮਾਤਾ ਜੀ ਪੈਰੀਂ ਪੈਨੇ, ਫਤਿਹ ਬੁਲਾਈ। ਮੈਂ ਕਿਹਾ ਤੇਰਾ ਪੁੱਤ ਮੇਰੇ ਨਾਲ ਜਿੱਦਣ ਦਿਆ ਵੀ ਅਸੀਂ ਅੰਮ੍ਰਿਤ ਤੋਂ ਬਿਨਾਂ ਹੀ ਚੰਗੇ ਆ, ਇਹ ਬਹੁਤ ਰੂਟ ਬੋਲਣ ਦਿਆ ਏ।
ਇਹਨੇ ਅੰਮ੍ਰਿਤ ਨਹੀਂ ਛਕਿਆ। ਉਹ ਮਾਂ ਵੀ ਅੱਗੋਂ ਜੀ ਕਹਿੰਦੀ, ਪੁੱਤ ਅਸੀਂ ਤੇ ਆਪ ਤਰਲੇ ਲੈਂਦੇ ਆ, ਕਿਤੇ ਗੁਰੂ ਵਾਲਾ ਬਣ ਜੇ, ਨਸ਼ੇ ਪੱਤੇ ਛੱਡ ਦੇ, ਇੱਥੋਂ ਅਸੀਂ ਗਲਤੀ ਕੀਤੀ। ਅੱਜ ਬੜਾ ਦੁੱਖ ਹੁੰਦਾ ਜਦੋਂ ਕੋਈ ਕਹਿੰਦਾ ਨਾ ਵੀ ਚੋਲਾ ਫਰੀ, ਕੰਘਾ ਫਰੀ, ਕਛਹਿਰਾ ਫਰੀ, ਘੜੁੱਕਾ ਫਰੀ, ਅੰਮ੍ਰਿਤ ਛਕ ਲਾ। ਤੇ ਮੈਂ ਹੈਰਾਨ ਹੁੰਦਾ ਵੀ ਅੰਮ੍ਰਿਤ ਗਿਆ ਕਿੱਥੇ, ਆਪਾਂ ਤੇ ਛਕਿਆ ਵਾ। ਕਿਉਂਕਿ ਹਿੰਦੂ ਘਰ ਬੱਚਾ ਜੰਮਦਾ ਤੇ ਉਹਦਾ ਮੁੰਡਨ ਹੁੰਦਾ। ਬੋਲੋ ਵਾਹਿਗੁਰੂ, ਢਿੱਲਾ ਨਾ ਬੋਲੋ, ਉੱਚੀ। ਮੁਸਲਮਾਨ ਦੇ ਘਰ ਬੇਟਾ ਜੰਮਦਾ, ਉਹਦੀ ਸੁੰਨਤ ਹੁੰਦੀ ਹੈ। ਬੋਲੋ। ਈਸਾਈ ਦੇ ਘਰ ਬੱਚਾ, ਉਹਦੇ ਕ੍ਰਾਸ ਪੈਂਦਾ। ਬੋਲੋ। ਜਿਹੜਾ ਗੁਰੂ ਨਾਨਕ ਦੇ ਸਿੱਖ ਦੇ ਘਰ ਜੰਮਦਾ ਏ, ਜਨਮ ਸੰਸਕਾਰ ਤੋਂ ਬਾਅਦ ਪਹਿਲਾ ਸੰਸਕਾਰ ਜਿਹੜਾ ਹੈ ਨਾ, ਉਹ ਅੰਮ੍ਰਿਤ ਸੰਸਕਾਰ ਹੈ। ਨਿੱਕੇ ਬੱਚੇ ਨੂੰ 13-14 ਦਿਨਾਂ ਬਾਅਦ ਆਪ ਜੀ ਲੈ ਜਾਂਦੇ ਆ ਨਾ, ਫਿਰ ਭਾਈ ਨੂੰ ਗੁਰਦੁਆਰੇ ਦੇ ਸੱਦਦੇ ਨੇ ਨਾ, ਬਾਬਾ ਜੀ ਘਰੇ ਆਇਓ, ਬੱਚੇ ਨੂੰ ਭੈਣਾਂ ਨੂੰ ਜ਼ਿਆਦਾ ਪਤਾ ਕੀ ਕਰਨਾ, ਅੰਮ੍ਰਿਤ ਗੁੜਤੀ। ਉਹ ਕਿੱਥੇ ਗਈ, ਕਿੱਥੇ ਗਈ? ਅਸੀਂ ਜਨਮ ਤੋਂ ਹੀ ਅੰਮ੍ਰਿਤ ਧਾਰੀ ਐ। ਅਸੀਂ ਲੋਕਾਂ ਨੂੰ ਪ੍ਰਚਾਰ ਕਰਨਾ ਸੀ, ਗੈਰਾਂ ਦੇ ਧਰਮ ਬਚਾਉਣੇ ਹੀ। ਅੱਜ ਸਾਰੇ ਪ੍ਰਚਾਰਕ ਰਾਗੀ ਢਾਡੀ ਵੀਰਾਂ ਵਿਚਾਰਿਆਂ ਦਾ ਸਾਰਾ ਜ਼ੋਰ ਲਵਾ ਕੇ ਰੱਖਤਾ ਆਪਣੇ ਧਰਮ ਵਾਸਤੇ। ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵੀਰ ਮੇਰਾ, ਉਹ ਇੱਕ ਵਾਰੀ ਰੋ ਹੀ ਪਿਆ, ਭੁੱਬਾਂ ਨਿਕਲ ਗਈਆਂ, ਉਹਨੇ ਬਾਣਾ ਪਾਇਆ, ਕਹਿੰਦਾ ਓਏ ਕਿੱਥੇ ਮੱਥਾ ਮਾਰਨ ਦਾ। ਸੱਚੀ ਗੱਲ ਹੈ ਵੀ ਜਿਨ੍ਹਾਂ ਦੇ ਘਰ ਚੋਂ ਸਿੱਖੀ ਆਰੰਭ ਹੋਈ, ਅੱਜ ਉਹਨਾਂ ਨੂੰ ਤਰਲੇ ਲੈਣੇ ਪੈਂਦੇ, ਮਿੰਨਤ ਨਹੀਂ ਕੇਸ ਰੱਖ ਲਓ, ਵੇਖ ਲਓ, ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣੋ। ਕਿੰਨਾ ਅਸੀਂ ਟੁੱਟ ਚੁੱਕੇ ਆ। ਆ ਜਿਹੜੀ 350 ਸਾਲਾ ਸ਼ਤਾਬਦੀ ਆ ਨਾ, ਮੈਂ ਨਿੱਕਾ ਵਾਂ ਤੁਹਾਡਾ ਬੱਚਾ, ਇਹ ਆਪਾਂ ਨੂੰ ਨਹੀਂ ਮਨਾਉਣੀ ਚਾਹੀਦੀ, ਇਹ ਮਨਾਉਣੀ ਚਾਹੀਦੀ ਉਹਨਾਂ ਨੂੰ ਜਿਨ੍ਹਾਂ ਦਾ ਤਿਲਕ ਜੰਜੂ ਬਾਪੂ ਨੇ ਬਚਾਇਆ ਸੀ। ਉਹ ਸੱਦਾ ਦੇਣ ਸਾਨੂੰ ਵੀ ਸਰਦਾਰ ਆਓ ਸਾਡੇ ਕੋਲ, ਤੁਹਾਡੇ ਬਾਪੂ ਨੇ ਸਾਡਾ ਧਰਮ ਰੱਖਿਆ ਕੀਤਾ। ਉਹਨਾਂ ਦਾ ਫਰਜ਼ ਬਣਦਾ ਇਹ ਦਿਨ ਮਨਾਉਣ ਦਾ, ਜੇ ਰੀਅਲ ਸੋਚੀਏ ਨਾ। ਕਿਉਂਕਿ ਮੇਰੇ ਪਾਤਸ਼ਾਹ ਮਹਾਰਾਜ ਨੇ ਪਿਆਰਿਓ, ਵਿਦਵਾਨ ਲਿਖਦਾ, ਕਹਿੰਦਾ ਮਿੱਠਾ ਬੋਲਣੇ ਤੇ ਆ ਦੁਨੀਆ ਖੁਸ਼ ਰਹਿੰਦੀ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਉਠਾਵੰਦਾ ਏ, ਪੰਡ ਕਿਸੇ ਦੀ ਸਿਰ ਤੇ ਧਰੇ ਕੋਈ ਕੋਈ। ਮਰਦੀ ਆਪਣੇ ਆਪ ਲਈ ਕੁੱਲ ਦੁਨੀਆ, ਦੁੱਖੜੇ ਕੌਮ ਲਈ ਸੂਰਮਾ ਜਰੇ ਕੋਈ ਕੋਈ। ਆਖੋ ਸਤਨਾਮ। ਕਹਿੰਦੇ ਆਪਣੇ ਲਈ ਸਾਰੇ ਮਰਦੇ ਆ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਦੇ ਨੇ, ਦਇਆ ਕਰਦੇ ਨੇ। ਆਓ ਜੁੜੀਏ, ਸਤਿਗੁਰੂ ਕਿਰਪਾ ਕਰਨ, ਸਾਰੇ ਰਲ ਮਿਲ ਕੇ ਪਿਆਰ ਦੇ ਨਾਲ ਘਰ ਘਰ ਪਹੁੰਚਣਾ ਪੈਣਾ ਤੁਹਾਨੂੰ। ਬਹੁਤ ਜ਼ਿਆਦਾ ਜ਼ੋਰ ਲੱਗਣਾ ਜੇ ਗੁਰੂ ਨਾਨਕ ਦੀ ਸਿੱਖੀ ਦਾ ਭਲਾ ਚਾਹੁੰਦੇ ਆ। ਬਹੁਤ ਮਿਹਨਤ ਕਰਨੀ ਪੈਣੀ ਭੈਣੋ। ਗੁਰਦੁਆਰਾ ਸਾਹਿਬ ਜਿਹੜੇ ਆ ਨਾ, ਇਹਨਾਂ ਨੂੰ ਭਾਵੇਂ ਤੁਸੀਂ ਸੋਨਾ ਨਾ ਚੜਾਓ, ਨਾ ਲਵਾਓ ਸੋਨੇ ਦੇ ਬੂਹੇ, ਨਾ ਪਾਲਕੀਆਂ ਚੜਾਓ ਸੋਨੇ ਦੀਆਂ। ਇਹਨਾਂ ਗੁਰਦੁਆਰਿਆਂ ਦੇ ਵਿੱਚ ਨਾ ਸੋਨੇ ਵਰਗਾ ਗ੍ਰੰਥੀ, ਕਥਾਵਾਚਕ ਤੇ ਰਾਗੀ ਲਿਆਓ। ਆਖੋ ਵਾਹਿਗੁਰੂ।